ਬੰਦਾ ਛੜਾ ਹੋਵੇ ਪਰ ਉਸਦੇ ਭਰਾ ਨਾ ਹੋਵੇ, ਤਾਂ ਸਿਰਫ ਭੈਣਾਂ ਹੋਣ, ਤਾਂ ਉਸ ਉਹ ਜ਼ਮੀਨ ਕਿਹੜੇ ਬੰਦੇ ਨੂੰ ਮਿਲੂਗੀ?
ਹੂੰ ਜਿਹੜਾ ਛੜਾ ਬੰਦਾ ਹੈ ਨਾ ਜੀ, ਜਿਸ ਟਾਈਮ ਛੜੇ ਬੰਦੇ ਦੀ ਡੈਥ ਹੁੰਦੀ ਹੈ, ਜੇ ਤਾਂ ਉਦੋਂ ਪਹਿਲਾਂ ਕੋਈ ਉਹਦਾ ਭੈਣ ਭਾਈ ਗੁਜ਼ਰਿਆ ਹੋਇਆ ਹੈ, ਉਹਨੂੰ ਨਹੀਂ ਜਾਂਦੀ ਹੈਗੀ।
ਹਾਂਜੀ ਹਾਂਜੀ
ਜੇ ਉਹਦਾ ਭੈਣ ਭਾਈ ਕੋਈ ਬਾਅਦ ਚ ਗੁਜ਼ਰਿਆ ਉਸ ਤੋਂ, ਉਸ ਟਾਈਮ ਜਿਉਂਦਾ ਸੀ ਜਿਸ ਟਾਈਮ ਉਹਦੀ ਡੈਥ ਹੋਈ ਹੈ, ਉਹਨਾਂ ਨੂੰ ਜਾਊ ਜਿਹੜੇ ਜਿਉਂਦੇ ਨੇ ਭੈਣ ਭਾਈ ਉਹਦੇ।
ਹਾਂਜੀ ਹਾਂ ਹੂੰ ਭੈਣ ਭਾਈ,
ਜੇ ਬਾਪ ਜਿਉਂਦਾ ਤਾਂ ਭੈਣ ਭਾਈ ਉਹਨੂੰ ਨਹੀਂ ਜਾਂਦੀ, ਫਿਰ ਬਾਪ ਨੂੰ ਹੀ ਜਾਊਗੀ।
ਫਿਰ ਬਾਪ ਨੂੰ ਜਾਏਗੀ ਜੀ।
ਹਾਂ, ਜੇ ਮਾਂ ਜਿਉਂਦੀ ਹੈ ਪਹਿਲਾਂ ਮਾਂ ਨੂੰ ਜਾਊ, ਜੇ ਮਾਂ ਮਰੀ ਹੋਈ ਹੈ ਬਾਪ ਜਿਉਂਦਾ ਤਾਂ ਬਾਪ ਨੂੰ ਜਾਊਗੀ,
ਹੂੰ ਠੀਕ ਆ। ਜੇ ਉਸ ਤੋਂ ਪਹਿਲਾਂ ਕੋਈ ਫੈਮਿਲੀ ਦਾ ਕੋਈ ਮੈਂਬਰ ਕੁਝ, ਉਹ ਉਹਨਾਂ ਨੂੰ ਨਹੀਂ ਜਾਂਦੀ।
ਉਹਨੂੰ ਨਹੀਂ ਜਾਂਦੀ। ਜਿਵੇਂ ਉਹਦਾ ਕੋਈ ਭੈਣ ਭਾਈ ਗੁਜ਼ਰ ਗਿਆ ਪਹਿਲਾਂ ਵੀ ਉਹਦੇ ਬੱਚਿਆਂ ਨੂੰ ਬਾਊ ਜੀ, ਉਹਨਾਂ ਨੂੰ ਨਹੀਂ ਜਾਂਦੀ, ਉਹਨਾਂ ਨੂੰ ਨਹੀਂ ਜਾਂਦੀ।
ਹੂੰ ਸੋ ਅੱਜ ਆਪਾਂ ਹੋਰ ਨਵੇਂ ਸਵਾਲ ਲੈ ਕੇ ਆਏ ਆ ਤੇ ਇੱਕ ਆਪਾਂ ਫ਼ਰਦ ਦੀ ਕਾਪੀ ਵੀ ਲੈ ਕੇ ਆਏ ਆ ਨਵੀਂ ਤੇ ਇੱਕ ਆਪਣੇ ਲਈ ਪੁਰਾਣੀ ਆ, ਇਹਦੇ ਬਾਰੇ ਵੀ ਆਪਾਂ ਕੁਝ ਜਾਣਕਾਰੀ ਸਾਂਝੀ ਕਰਾਂਗੇ। ਬਾਕੀ ਜਿਹੜੇ ਤੁਹਾਡੇ ਸਵਾਲ ਤੁਸੀਂ ਭੇਜਦੇ ਹੋ, ਉਹ ਹਰ ਵਾਰ ਆਪਾਂ ਸਵਾਲਾਂ ਦੇ ਆਧਾਰ ਤੇ ਵੀਡੀਓ ਬਣਾਉਂਦੇ ਆ ਰਹੇ ਹਾਂ। ਤੇ ਜੇਕਰ ਆਪਣੇ ਕਿਸੇ ਭੈਣ ਭਰਾ ਨੇ ਆਪਣੇ ਚੈਨਲ ਨੂੰ ਜਾਂ ਪੇਜ ਨੂੰ ਫੋਲੋ ਨਹੀਂ ਕੀਤਾ ਤਾਂ ਜ਼ਰੂਰ ਕਰੋ। ਤਾਂ ਸਾਡੀ ਜਾਣਕਾਰੀ ਕਿਹੋ ਜਿਹੀ ਲੱਗਦੀ ਉਹ ਵੀ ਸਾਨੂੰ ਕਮੈਂਟ ਕਰਕੇ ਹੱਲਾਸ਼ੇਰੀ ਦਿਆ ਕਰੋ। ਕਹਿੰਦੇ ਛੜੇ ਬੰਦੇ ਦੀ ਜ਼ਮੀਨ ਉਸਦੇ ਭਤੀਜੇ ਨੂੰ ਤਬਦੀਲ ਮਲਕੀਅਤ ਹੋ ਸਕਦੀ ਆ?
ਛੜੇ ਬੰਦੇ ਦੀ ਭਤੀਜੇ ਨੂੰ ਹੋ ਸਕਦੀ ਹੈ ਜੀ, ਜੇ ਛੜਾ ਹੈ ਨਾ, ਉਹ ਵਿਆਹ ਕਰਾਈ ਨਹੀਂ ਹੈ ਉਹਨੇ ਬੰਦੇ ਨੇ, ਹਾਂ ਹਾਂ ਫਿਰ ਹੋ ਸਕਦੀ ਹੈ।
ਹਾਂਜੀ ਹਾਂ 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 ਫਿਰ ਹੋ ਸਕਦੀ ਹੈ, ਉਹ 'ਚ ਨਹੀਂ ਕੋਈ ਦਿੱਕਤ ਹੈ ਜੀ।
ਹਾਂ ਨਾ, ਉਹ ਤਾਂ ਵਸੀਅਤ ਜਿਹਨੂੰ ਮਰਜ਼ੀ ਕਰ ਜੇ ਨਾ ਜੀ।
ਕਹਿੰਦੇ ਛੜੇ ਬੰਦੇ ਦੀ
ਵਿਰਾਸਤ ਜਾਣੀ ਕਿ ਉਹਦੀ ਜਿਹੜੀ ਵਿਰਾਸਤ ਹੈ ਨਾ ਜੀ, ਵਿਰਾਸਤ ਜਦੋਂ ਭਾਈ ਜਿਉਂਦਾ ਫਿਰ ਵਿਰਾਸਤ ਭਤੀਜੇ ਨੂੰ ਨਹੀਂ ਜਾਂਦੀ।
ਹੂੰ
ਵਸੀ ਉਹ ਜ਼ਮੀਨ ਵਸੀਅਤ ਕਰਾ ਸਕਦਾ, ਉਹ ਬਲੱਡ ਰਿਲੇਸ਼ਨ 'ਚ ਤਬਦੀਲ ਵੀ ਕਰਾ ਸਕਦਾ, ਉਹ
ਠੀਕ ਆ।
ਬਲੱਡ ਰਿਲੇਸ਼ਨ 'ਚ ਤਬਦੀਲ ਕਰਾ ਸਕਦਾ, ਵਸੀਅਤ ਵੀ ਕਰਾ ਸਕਦਾ ਭਤੀਜਾ ਨੂੰ।
ਹੂੰ
ਤੇ ਜੇ ਉਹਦੀ ਡੈਥ ਤੋਂ ਬਾਅਦ ਹੈ, ਡੈਥ ਤੋਂ ਬਾਅਦ ਤਾਂ ਭਾਈਆਂ ਜਿਉਂਦੇ ਭਾਈਆਂ ਨੂੰ ਜਾਊ, ਭਤੀਜਿਆਂ ਨੂੰ ਨਹੀਂ ਜਾਂਦੀ।
ਭਤੀਜੇ ਨੂੰ ਨਹੀਂ ਜਾਂਦੀ ਜੀ।
ਹਾਂ,
ਠੀਕ ਆ। ਮੰਨ ਲਓ ਜਿਹੜਾ ਤੁਸੀਂ ਜਿਉਂਦਾ ਕਹਿ ਰਹੇ ਹੋ, ਜੇ ਮੰਨ ਲਓ ਉਹਦੇ ਵਿੱਚ ਇੱਕ ਭਰਾ ਗੁਜ਼ਰ ਗਿਆ, ਉਹਦੇ ਅੱਗੇ ਬੱਚੇ ਹੈਗੇ, ਬੱਚਿਆਂ ਨੂੰ ਵੀ ਨਹੀਂ ਜਾਂਦੀ ਫਿਰ ਉਹ?
ਬੱਚਿਆਂ ਨੂੰ ਨਹੀਂ ਜਾਂਦੀ ਜਿਹੜੇ ਉਹਦਾ ਜਿਉਂਦਾ ਭੈਣ ਭਾਈ ਹੈ। ਪਹਿਲਾਂ ਤਾਂ ਮਾਂ, ਜੇ ਮਾਂ ਜਿਉਂਦੀ ਹੈ ਮਾਂ ਨੂੰ ਜਾਊ, ਜੇ ਮਾਂ ਮਰੀ ਹੋਈ ਹੈ ਫਿਰ ਪਿਓ ਨੂੰ ਜਾਊ, ਜੇ ਮਾਂ ਤੇ ਪਿਓ ਦੋ ਹੀ ਨਹੀਂ ਹੈਗੇ ਫਿਰ ਉਹਦੇ ਜਿਹੜੇ ਜਿਉਂਦੇ ਭੈਣ ਭਾਈ ਨੂੰ ਉਹਨਾਂ ਨੂੰ ਜਾਊ।
ਠੀਕ ਆ, ਠੀਕ, ਫਿਰ ਉਹਨਾਂ ਨੂੰ ਜਾਏਗੀ। ਇੱਥੇ ਤੀਜਾ ਸਵਾਲ ਉਹਨੇ ਫੇਰ ਪਤਾ ਬੰਦੇ ਨੇ, ਕਹਿੰਦਾ ਛੜੇ ਬੰਦੇ ਦੀ ਮਾਂ ਸਵਰਗਵਾਸ ਹੋ ਜਾ ਹੋ ਜਾਵੇ ਤਾਂ ਉਹ ਜ਼ਮੀਨ ਭਾਈ ਤੇ ਪਿਓ ਨੂੰ ਜਾ ਸਕਦੀ ਆ?
ਭਾਈ ਨੂੰ ਨਹੀਂ ਜਾਂਦੀ, ਪਿਓ ਨੂੰ ਜਾਊ ਇਕੱਲੇ ਨੂੰ, ਭਾਈਆਂ ਨੂੰ ਨਹੀਂ ਜਾਂਦੀ। ਸਭ ਤੋਂ ਪਹਿਲਾਂ ਤਾਂ ਜੇ ਮਾਂ ਜਿਉਂਦੀ ਹੈ ਮਾਂ ਨੂੰ ਜਾਊ ਇਕੱਲੀ ਨੂੰ, ਮਾਂ ਸਵਰਗਵਾਸ ਹੋਈ ਬਾਪ ਨੂੰ ਜਾਊਗੀ, ਭਾਈ ਨੂੰ ਨਹੀਂ ਜਾਂਦੀ।
ਵੀ ਮਾਂ ਸਵਰਗਵਾਸ ਹੋ ਗਈ ਉਹਦੇ, ਅੱਛਾ, ਭਾਈਆਂ ਤੋਂ ਪਹਿਲਾਂ ਬਾਪ ਨੂੰ ਜਾਊਗੀ।
ਹਾਂ
ਠੀਕ ਆ ਜੀ। ਸਾਰੀ ਜ਼ਮੀਨ ਕਿਹੜਾ ਬਾਪ ਦੇ ਨੂੰ ਚੜੂਗੀ?
ਹਾਂ, ਬਾਪ ਦੇ ਨਾਮ ਚੜੂਗੀ, ਬਾਪ ਗਾਹਾਂ ਜਿਹਨੂੰ ਮਰਜ਼ੀ ਕਰਾਵੇਗਾ ਉਹ ਵੱਖਰਾ।
ਜਿਵੇਂ ਆਪਾਂ ਪਿੱਛੇ ਗੱਲ ਕਰ ਰਹੇ ਸੀ ਪਹਿਲੇ ਸਵਾਲ ਦੇ ਵਿੱਚ, ਉਹਦੇ ਭਰਾ ਨੂੰ ਜਾ ਸਕਦੀ ਛੜੇ ਦੀ ਜ਼ਮੀਨ।
ਨਹੀਂ, ਛੜੇ ਦੇ ਜ਼ਮੀਨ ਭਰਾ ਨੂੰ ਤਾਂ ਜਾਊ ਜੇ ਮਾਂ ਬਾਪ ਹੈ ਨਹੀਂ।
ਅੱਛਾ, ਅਗਰ ਜੇ ਮਾਂ-ਬਾਪ ਹੈ ਨਹੀਂ
ਹਾਂ ਹਾਂ, ਫਿਰ ਭਰਾਵਾਂ ਨੂੰ ਜਾਊ ਜਿਉਂਦਿਆਂ ਨੂੰ, ਜਿਹੜੇ ਉਸ ਦੀ ਡੈਥ ਟਾਈਮ ਜਿਉਂਦੇ ਸੀ ਉਹਨਾਂ ਨੂੰ,
ਜਿਉਂਦਿਆਂ ਨੂੰ, ਠੀਕ ਆ, ਅਗਰ ਉਹਦੇ ਮਾਂ-ਬਾਪ ਨਹੀਂ ਹੈਗੇ ਤਾਂ ਭਾਈਆਂ ਨੂੰ ਜਾਊਗੀ
ਤਾਂ ਤਾਂ ਭਾਈਆਂ ਨੂੰ ਜਾਊਗੀ। ਭੈਣ ਭੈਣਾਂ ਨੂੰ ਵੀ ਜਾ ਸਕਦੀ ਹੈ ਜੇ ਭੈਣਾਂ ਜਿਉਂਦੀਆਂ ਨੇ।
ਜੇ ਭੈਣਾਂ ਜਿਉਂਦੀਆਂ ਨੇ ਜੀ।
ਠੀਕ ਠੀਕ ਆ। ਅਗਰ ਜੇ ਮਾਂ ਪਿਓ ਬੈਠੇ ਤਾਂ ਪਹਿਲਾਂ ਮਾਂ ਤੇ।
ਪਹਿਲਾਂ ਸਭ ਤੋਂ ਪਹਿਲਾਂ ਤਾਂ ਮਾਂ ਨੂੰ ਜਾਊ, ਜੇ ਮਾਂ ਜਿਉਂਦੀ ਹੈ। ਜੇ ਮਾਂ ਵੀ ਹੈ ਨਹੀਂ, ਫਿਰ ਬਾਪ ਜਿਉਂਦਾ, ਬਾਪ ਨੂੰ ਜਾਊਗੀ।
ਠੀਕ ਆ
ਜੇ ਮਾਂ ਬਾਪ ਦੋਏ ਨਹੀਂ ਹੈਗੇ, ਫਿਰ ਭੈਣ ਭਾਈ ਜਿਹੜੇ ਜਿਉਂਦੇ ਨੇ ਉਹਨਾਂ ਨੂੰ ਜਾਊਗੀ।
ਠੀਕ ਆ। ਸਪੋਜ਼ ਕਰੋ ਲਾਸਟ ਸਵਾਲ ਆ, ਮੰਨ ਲਓ ਦੋਨੇ ਹੀ ਜਿਉਂਦੇ ਨੇ, ਉਹ ਫਿਰ ਦੋਨਾਂ ਨੂੰ ਜਾਊ, ਮਾਂ ਤੇ ਪਿਓ ਨੂੰ?
ਹਾਂ, ਨਾ ਨਾ, ਮਾਂ ਮਾਂ ਨੂੰ ਜਾਊ ਕੱਲੀ ਨੂੰ,
ਅੱਛਾ, ਫਿਰ ਪਿਓ ਨੂੰ ਨਹੀਂ ਜਾਂਦੇ, ਇਹਦਾ
ਪਿਓ ਨੂੰ ਜਾਂਦੀ, ਮਾਂ ਨੂੰ ਜਾਊਗੀ।
ਆਪਾਂ ਨੇ ਐਪ
ਕਾਰਨ ਕੀ ਹੈ?
ਇਹ
ਬਣਾਇਆ Punjab De Heere, ਇਹ Play Store plus App Store ਤੇ ਦੋਨਾਂ ਤੇ ਅਵੇਲੇਬਲ ਹੈਗਾ। ਜਦੋਂ ਤੁਸੀਂ ਐਪ ਨੂੰ Download ਕਰ ਲਿਆ, ਤੁਹਾਨੂੰ ਤਿੰਨ ਕਾਲਮ ਮਿਲਣਗੇ। ਪਹਿਲਾ ਕਾਲਮ ਮਿਲੇਗਾ free material, land record video plus recorded video. ਇਹ ਤਿੰਨਾਂ ਕਾਲਮਾਂ ਦੇ ਵਿੱਚ ਡੇਢ ਸੌ ਤੋਂ ਵੱਧ ਵੀਡੀਓ ਪਈਆਂ ਨੇ। ਟੋਟਲ ਇਸ ਐਪ ਦੇ ਵਿੱਚ ਇੱਕ ਸੌ ਤਰੇਹਠ ਵੀਡੀਓ ਨੇ। ਕਿਸੇ ਵੀ ਭੈਣ ਭਰਾ ਨੂੰ ਚਲਾਉਣ ਦੇ ਵਿੱਚ ਕੋਈ ਦਿੱਕਤ ਹੈਗੀ ਆ, ਬਾਹਠ ਅੱਠ ਸੌ ਇਕੱਤੀ ਜ਼ੀਰੋ ਸਤਵੰਜਾ ਜ਼ੀਰੋ ਦੋ ਤੇ ਸਾਨੂੰ WhatsApp message ਕਰੋ। ਕਿਸੇ ਵੀ ਕੰਟਰੀ ਦੇ ਵਿੱਚੋਂ, ਚਾਹੇ ਤੁਸੀਂ ਦੇਸ਼ ਦੇ ਵਿੱਚੋਂ, ਵਿਦੇਸ਼ ਦੇ ਵਿੱਚੋਂ, ਹਰੇਕ ਥਾਂ 'ਤੇ ਤੁਹਾਨੂੰ ਇਹ ਐਪ ਮਿਲੂਗਾ, ਸਾਡੀ ਗਰੰਟੀ ਆ। ਜਿਹੜੇ ਭੈਣ ਭਰਾ ਨੇ ਇੱਕ ਹੀ ਵੀਡੀਓ ਤੇ ਲੈ ਕੇ ਇੱਕ ਸੌ ਤਰੇਹਠ ਵੀਡੀਓ ਦੇਖ ਲਈਆਂ, ਉਹ ਇਹ ਚੀਜ਼ ਦਾ ਮਾਸਟਰ ਬਣੇਗਾ। ਸੋ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਜਾਣਕਾਰੀ ਕਿਵੇਂ ਲੱਗੀ।
jamabandi ਵਿੱਚ ਕੇਂਦਰੀ ਸਰਕਾਰ ਹਿੱਸੇਦਾਰ ਲਿਖਿਆ ਹੁੰਦਾ, ਇਹਦਾ ਕੀ ਮਤਲਬ ਹੁੰਦਾ?
ਧੰਨਵਾਦ।
ਕੇਂਦਰੀ ਸਰਕਾਰ ਮਤਲਬ ਵੀ ਸੈਂਟਰ ਸਰਕਾਰ, ਭਾਰਤ ਸਰਕਾਰ ਲਾ ਲਓ।
ਠੀਕ ਹੈ ਜੀ।
ਇੱਕ ਪੰਜਾਬ ਸਰਕਾਰ ਹੋ ਗਈ, ਸੂਬੇ ਸਰਕਾਰ ਹੋ ਗਈ, ਸੈਂਟਰ ਸਰਕਾਰ, ਭਾਰਤ ਸਰਕਾਰ।
ਹੂੰ ਠੀਕ ਹੈ ਜੀ।
ਹਾਂਜੀ,
ਕਹਿੰਦੇ ਜੇ ਰਜਿਸਟਰੀ ਵਿੱਚ ਜਗ੍ਹਾ ਘੱਟ ਹੋਵੇ ਤੇ ਕਬਜ਼ਾ ਵੱਧ ਹੋਵੇ ਤਾਂ ਰਜਿਸਟਰੀ ਵਿੱਚ ਪੂਰੀ ਕਿਵੇਂ ਕਰਵਾ ਸਕਦੇ ਹਾਂ?
ਪੂਰੀ ਤਾਂ ਰਜਿਸਟਰੀ ਕਰਾਈ ਤੋਂ ਹੋਊਗੀ ਜੀ। ਜਿੰਨੀ ਆਪਾਂ ਰਜਿਸਟਰੀ ਕਰਾਈ ਉਹਨੇ ਦੀ ਮਾਲਕ ਰਹਾਂਗੇ ਆਪਾਂ। ਕਬਜ਼ਾ ਚਾਹੇ ਤੁਸੀਂ ਜਿੰਨੀ ਮਰਜ਼ੀ ਦੇ ਕਰ ਰੱਖੇ।
ਠੀਕ ਆ,
ਹੁਣ ਸਪੋਜ਼ ਕਰੋ ਕਿਸੇ ਜ਼ਮੀਨ ਤੇ ਆਪਾਂ ਦਸ ਕਿੱਲਿਆਂ ਦੇ ਕਬਜ਼ਾ ਕਰ ਰੱਖਿਆ, ਰਜਿਸਟਰੀ ਦੋ ਕਿੱਲਿਆਂ ਦੇ ਕਰੇ, ਮਾਲਕ ਤਾਂ ਆਪਾਂ ਦੋ ਕਿੱਲਿਆਂ ਦੀ ਰਹਾਂਗੇ ਨਾ, ਅੱਠ ਕਿੱਲਿਆਂ ਦੀ ਇਹ ਤਾਂ ਨਹੀਂ ਵੀ ਆਪਾਂ ਮਾਲਕੀ ਬਣ ਜਾਂਗੇ। ਮਾਲਕੀ ਦਾ ਰਜਿਸਟਰੀ ਕਰਾਈ ਤੋਂ ਬਣਾਂਗੇ।
ਠੀਕ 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 ਠੀਕ। ਇੱਕ ਸ਼ਾਮਲਾਟ ਖੇਵਟ ਕੀ ਹੁੰਦੀ ਆ?
ਸ਼ਾਮਲਾਤ ਹੁੰਦਾ ਸਾਂਝਾ। ਸ਼ਾਮਲਾਤ ਦਾ ਮਤਲਬ ਸਾਂਝਾ ਹੈ, ਸਾਂਝੀ ਖੇਵਟ।
ਪਿੰਡ ਦਾ। ਹੂੰ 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 ਹੂੰ
ਸ਼ਾਮਲਾਤ ਖੇਵਟ ਦਾ ਮਤਲਬ ਸਾਂਝੀ ਖੇਵਟ। ਸ਼ਾਮਲਾਤ ਦੇ ਸਾਂਝੀ ਪਿੰਡ, ਪਿੰਡ ਦੀ ਸਾਂਝੀ।
ਪਿੰਡ ਦੀ ਹੋ ਗਈ ਉਹ।
ਹਾਂ, ਸ਼ਾਮਲਾਤ ਪੱਤੀ, ਪੱਤੀ ਦੀ ਸਾਂਝੀ।
ਅੱਛਾ, ਪੱਤੀ ਦੀ ਸਾਂਝੀ ਹੋਵੇ।
ਹਾਂ, ਪੱਤੀ ਦਾ ਨਾਂ ਪਾਇਆ ਹੋਵੇ ਜੇ ਵੀ ਆਹ ਫਲਾਣੀ ਪੱਤੀ ਦੀ ਹੈ, ਫਿਰ ਉਸੇ ਪੱਤੀ ਦੇ ਦੂਜੀਆਂ ਪੱਤੀਆਂ ਦਾ ਕੋਈ ਲਾਗਾ ਦਿੱਗਾ ਨਹੀਂ ਉਹਦੇ ਨਾਲ।
ਠੀਕ ਆ। ਅੱਛਾ, ਉਹਦੇ ਨਾਲ ਕੋਈ ਲੱਗ ਦੇਖ ਨਹੀਂ ਹੈਗਾ,
ਹਾਂ, ਸ਼ਾਮਲਾਤ ਮੀਨਜ਼ ਸਾਂਝਾ।
ਸਾਂਝਾ ਹੋ ਗਿਆ ਜੀ। ਕਹਿੰਦਾ ਪਿਓ ਨੇ ਪੁੱਤ ਦੇ ਨਾਮ ਜ਼ਮੀਨ ਕਰਵਾ ਦਿੱਤੀ, ਹੁਣ ਪੁੱਤ ਰੋਟੀ ਨਹੀਂ ਦੇ ਰਿਹਾ ਤਾਂ ਮਾਂ ਪਿਓ ਕੀ ਕਰਨ?
ਮਾਂ ਪਿਓ ਜਾਣੀ ਕਿ ਐਸ ਡੀ ਤੇ ਜਾ ਕੇ ਉਹ ਰਜਿਸਟਰੀ ਜਿਹੜੀ ਤਬਦੀਲ ਮਿਲਕੀਤ ਦੀ ਕਰਾਈ ਤੜਾ ਸਕਦੇ ਨੇ।
ਅੱਛਾ, ਇਹਦਾ ਕੋਈ ਟਾਈਮ ਬਾਉਂਡ ਹੁੰਦਾ ਜੀ, ਕਿੰਨੇ ਟਾਈਮ ਬਾਅਦ ਤੜਾ ਸਕਦੇ ਨੇ?
ਟਾਈਮ ਬਾਉਂਡ ਨਹੀਂ ਹੈ ਇਹਦਾ ਜੀ ਕੋਈ।
ਅੱਛਾ ਜੀ। ਇੱਕ ਇਹਦੇ ਵਿੱਚ ਆਪਾਂ ਗੱਲ ਕਰ ਰਹੇ ਸੀ ਪਹਿਲਾਂ ਵੀ ਜੇ ਉਹ 'ਚ ਲਾਈਨ ਲਿਖਾਈ ਹੋਵੇ, ਉਹ ਲਿਖਾਉਣੀ ਹੋਣੀ ਹੈ।
ਹਾਂ, ਉਹ ਲਿਖਾਉਣੀ ਜ਼ਰੂਰੀ ਹੈ ਮਾਂ-ਬਾਪ ਨੂੰ। ਜੇ ਉਹਨਾਂ ਨੂੰ ਇਹ ਲੱਗਦਾ ਵੀ ਕੱਲ੍ਹ ਨੂੰ ਜਵਾਕਾਂ ਨੇ ਸੇਵਾ ਨਾ ਕਰੀ ਤਾਂ ਮੈਂ ਕੀ ਕਰੂੰਗਾ, ਤਾਂ ਇਹ ਲਾਈਨ ਲਿਖਾ ਦੇਣੀ ਚਾਹੀਦੀ ਹੈ ਵੀ ਜੇ ਕੱਲ੍ਹ ਨੂੰ ਮੇਰੀ ਨਹੀਂ ਸੇਵਾ ਕਰਨਗੇ ਤਾਂ ਮੈਂ ਰਜਿਸਟਰੀ ਤੜਾ ਸਕਦਾ।
ਹੂੰ
ਉਹ ਲਾਈਨ ਵਿੱਚ ਐਡ ਹੋਣੀ ਚਾਹੀਦੀ ਹੈ ਰਜਿਸਟਰੀ ਦੇ ਤਬਦੀਲ ਮਿਲਕੀਤ ਵਾਲੀ ਦੇ।
ਉਹਦੇ ਉਹਦੇ ਵਿੱਚ ਐਡ ਹੋਣੀ ਚਾਹੀਦੀ ਹੈ ਜੀ।
ਹਾਂ
ਠੀਕ ਆ। ਕਹਿੰਦਾ ਜੇਕਰ ਕੋਈ ਬਜ਼ੁਰਗ ਜ਼ਮੀਨ ਵੱਧ ਘੱਟ ਦਿੰਦਾ ਹੈ ਤਾਂ ਉਸ ਨੂੰ ਬਿਲ ਇੱਕ ਨੂੰ ਬਿਲਕੁਲ ਨਹੀਂ ਦਿੰਦਾ। ਜਿਸ ਪੁੱਤਰ ਨੂੰ ਜ਼ਮੀਨ ਨਹੀਂ ਮਿਲੀ ਉਸ ਦਾ ਪੁੱਤਰ ਪੋਤਾ ਆਪਣਾ ਹਿੱਸਾ ਕਿਵੇਂ ਲੈ ਸਕਦੇ ਨੇ?
ਹਾਂ, ਉਹ ਦੇਖੋ ਜੇ ਜ਼ਮੀਨ ਹੈਗੀ ਹੈ ਜੱਦੀ,
ਹਾਂ ਜੀ।
ਚਾਰ ਪੁਸ਼ਤਾਂ ਤੋਂ ਚੱਲੀ ਆ ਰਹੀ ਹੈ, ਫਿਰ ਤਾਂ ਉਹ ਕੇਸ ਪਾ ਕੇ ਲੈ ਸਕਦਾ, ਜੇ ਸਾਬਤ ਕਰਦੇ ਵੀ ਚਾਰ ਪੀੜ੍ਹੀਆਂ ਤੋਂ ਸਾਡੀ ਜੱਦੀ ਚੱਲੀ ਆ ਰਹੀ ਹੈ।
ਠੀਕ ਆ, ਠੀਕ ਆ, ਠੀਕ ਹੈ ਜੀ।
ਜੇ ਚਾਰ ਪੀੜ੍ਹੀਆਂ ਤੋਂ ਨਹੀਂ ਹੈਗੀ, ਬਾਅਦ ਚ ਉਹਨੇ ਮੁੱਲ ਲਈ ਹੈ ਜਾਂ ਜਾਣੀ ਕਿ ਉਹਨੂੰ ਘੱਟ ਪੀੜ੍ਹੀਆਂ ਤੋਂ ਆਈ ਹੋਈ ਹੈ, ਫਿਰ ਉਹ ਜਿਹਨੂੰ ਮਰਜ਼ੀ ਦੇ ਜੇ ਜੀ, ਫਿਰ ਕਿਸੇ ਦਾ ਕੋਈ ਇਤਰਾਜ਼ ਨਹੀਂ ਇਸ 'ਚ ਪਊਗਾ।
ਹੂੰ। ਅੱਛਾ, ਫਿਰ ਕਿਸੇ ਦਾ ਕੋਈ ਇਤਰਾਜ਼ ਨਹੀਂ ਹੈਗਾ ਜੀ। ਜੇ ਆਪਾਂ ਚਾਰ ਪੁਸ਼ਤਾਂ ਦੀ ਗੱਲ ਕਰ ਰਹੇ ਹਾਂ, ਉਹ ਫਿਰ ਕਿਵੇਂ ਰਿਕਾਰਡ ਕਢਾ ਸਕਦੇ ਹਾਂ?
ਚਾਰ ਪੁਸ਼ਤਾਂ ਜਿਵੇਂ ਉਹਦੇ ਪਿਓ ਦੀ ਜ਼ਮੀਨ ਉਹਨੂੰ ਆਈ, ਉਦੋਂ ਬਾਅਦ ਪਿਓ ਨੂੰ ਦਾਦੇ ਦੀ ਆਈ, ਉਦੋਂ ਪਹਿਲਾਂ ਦਾਦੇ ਪੜਦਾਦੇ ਦੀ ਆਈ, ਉਦੋਂ ਪਹਿਲਾਂ ਪੜਦਾਦੇ ਦੇ ਬਾਪ ਦੀ ਆਈ, ਚਾਰ ਪੀੜ੍ਹੀਆਂ ਇਸ ਹਿਸਾਬ ਨਾਲ ਮੈਂ ਮਿਲ ਜਾਂਦਾ ਜੀ, ਮਿਲ ਜਾਂਦਾ, ਸਾਰਾ ਮਿਲ ਜਾਂਦਾ।
ਹੂੰ। ਇਹ ਇਹ ਫਿਰ ਇੰਨਾ ਪੁਰਾਣਾ ਰਿਕਾਰਡ ਮਿਲ ਮਿਲ ਜਾਂਦਾ? ਅੱਛਾ, ਵੀ ਜ਼ਮੀਨ ਕਿੱਥੋਂ ਕਿੱਥੋਂ ਚੱਲੀ ਆ ਰਹੀ ਹੈ ਜੀ।
ਹਾਂ ਹਾਂ ਹਾਂ
ਠੀਕ ਆ, ਉਹ ਸਾਰਾ ਰਿਕਾਰਡ ਫਿਰ ਨਾਲ ਲੱਗੇ,
ਹਾਂ ਸਾਬਤ ਕਰਾਂਗੇ ਆਪਾਂ ਤਾਂ ਜਾਣੀ ਕਿ ਜਿਹੜੇ ਬੰਦੇ ਦਾ ਹਿੱਸਾ ਬਣਦਾ, ਜਦੋਂ ਬੰਦਾ ਕੋਈ ਜਨਮ ਲੈਂਦਾ, ਜਿਹੜੀ ਜੱਦੀ ਜਾਇਦਾਦ ਹੈ ਉਹ 'ਚ ਜਨਮ ਲੈਣ ਤੋਂ ਬਾਅਦ ਉਹਦਾ ਹਿੱਸਾ ਬਣ ਜਾਂਦਾ ਹੈ,
ਚਾਹੇ ਕੁੜੀ ਚਾਹੇ ਮੁੰਡਾ।
ਚਾਹੇ ਕੁੜੀ ਹੈ ਚਾਹੇ।
ਕਹਿੰਦੇ ਸਾਂਝੀ ਖੇਤ ਵਿੱਚ ਇਕੱਲੇ ਬੰਦੇ ਦੀ taqseem ਕਿੰਨੇ ਕੁ ਸਮੇਂ ਵਿੱਚ ਹੋ ਸਕਦੀ ਹੈ ਜਾਂ ਕਿਵੇਂ ਕਰਵਾ ਸਕਦੇ ਆ?
ਟਾਈਮ ਦੀ ਕੋਈ ਲਿਮਟ ਨਹੀਂ ਹੈ। ਜੇ ਇਕੱਲਾ ਬੰਦਾ, ਜਿਹੜੀ ਬਾਕੀ ਬੰਦੇ ਸਹਿਮਤ ਨਹੀਂ ਹੈ, ਇਕੱਲਾ ਬੰਦਾ ਉਹ ਕੇਸ ਪਾ ਕੇ taqseem ਕਰਾ ਸਕਦਾ ਹੈ।
ਠੀਕ ਹੈ ਜੀ, ਟਾਈਮ ਵਾਲਾ ਨਹੀਂ ਹੈਗਾ ਇਹਦੇ 'ਚ।
ਟਾਈਮ ਦੀ ਕੋਈ ਲਿਮਟ ਨਹੀਂ ਹੁੰਦੀ ਜੀ।
ਠੀਕ ਆ।
ਟਾਈਮ ਤਾਂ ਜਾਣੀ ਕਿ ਬੰਦੇ ਕਈ ਹੁਸ਼ਿਆਰ ਹੁੰਦੇ ਨੇ, ਤੋਰਾ ਫੇਰੀ ਜ਼ਿਆਦਾ ਕਰ ਲੈਂਦੇ ਨੇ, ਉਹ ਜਲਦੀ ਕਰਾ ਲੈਂਦੇ ਨੇ ਜੀ।
ਹਾਂ ਹਾਂ ਹਾਂ
ਕਈ ਬੰਦੇ ਜਾਣੀ ਕਿ ਕੇਰਾਂ ਕੇਸ ਪਾ ਕੇ ਮੁੜ ਕੇ ਗੌਰ ਹੀ ਨਹੀਂ ਕਰਦੇ, ਉਹਨਾਂ ਨੂੰ ਵੱਧ ਟਾਈਮ ਲੱਗ ਜਾਂਦਾ ਜੀ।
ਹਾਂ ਹਾਂ ਉਹਨਾਂ ਨੂੰ ਵੱਧ ਟਾਈਮ ਲੱਗ ਜਾਂਦਾ ਜੀ। ਕਹਿੰਦੇ ਇਕੱਲੇ ਖੇਤ ਖੇਤ ਨੂੰ ਰਸਤਾ ਨਹੀਂ ਲੱਗਦਾ, ਹੁਣ ਲਗਵਾ ਸਕਦੇ ਹਾਂ?
ਇਕੱਲੇ ਖੇਤ ਨੂੰ ਜੇ ਮਰਬਾਬੰਦੀ ਦੇ ਟਾਈਮ 'ਚ ਉਹਦੇ ਟੱਕ ਨੂੰ ਕੋਈ ਰਸਤਾ ਲੱਗਿਆ ਹੋਇਆ ਨਾ, ਉਦੋਂ ਬਾਅਦ ਇਕੱਲਾ ਮਾਲਕ ਸੀ, ਉਹਦੇ ਲਈ ਪਹਿਲਾਂ ਮਾਲਕ ਲਵੇ ਦਸ ਕਿੱਲੇ ਦੇ ਸਪੋਜ਼ ਕਰੋ, ਜਿਹੜਾ ਇਕੱਲਾ ਬੰਦਾ ਸੀ, ਗਾਹੋਂ 'ਚੋਂ ਕਿੱਲਾ ਵੇਚ ਗਿਆ
ਹੂੰ। ਹਾਂ ਹਾਂ ਜੀ, ਹਾਂ। ਠੀਕ ਆ।
ਜਾਂ ਕਿਸੇ ਨੂੰ ਦੋ ਕਿੱਲੇ ਵੇਚ ਗਿਆ, ਰਸਤਾ ਉਹਨੂੰ ਹੈ ਨਹੀਂ, ਤਾਂ ਉਹ ਕੇਸ ਪਾ ਕੇ ਲਵਾ ਸਕਦਾ ਜੇ ਖਰੀਦੀ ਹੈ, ਜੇ ਉਹ ਟੱਕ ਨੂੰ ਪਹਿਲਾਂ ਰਸਤਾ ਲੱਗਿਆ ਹੋਇਆ ਤਾਂ।
ਹੂੰ। ਜੀ ਠੀਕ ਆ। ਨਹੀਂ ਨਹੀਂ
ਨਹੀਂ ਨਹੀਂ
ਕਹਿੰਦਾ ਕਿਸੇ ਬੰਦੇ ਦੀ ਕੋਈ ਵਸੀਅਤ ਵਸੀਅਤ ਕਰਵਾਈ ਹੈ ਜਾਂ ਨਹੀਂ, ਇਹ ਆਪਾਂ ਕਿਵੇਂ ਪਤਾ ਕਰ ਸਕਦੇ ਹਾਂ ਵੀ ਉਹਨੇ ਵਸੀਅਤ?
ਵਸੀਅਤ ਜਿਹੜੀ ਕਰਾਉਂਦਾ ਨਾ ਬੰਦਾ ਜੀ, ਉਹ ਪਰਿਵਾਰ ਦੇ ਮੈਂਬਰ ਨੂੰ ਕਿਸੇ ਨਾ ਕਿਸੇ ਨੂੰ ਤਾਂ ਦੱਸਦਾ ਹੀ ਹੈ ਨਾ ਵੀ ਮੈਂ ਵਸੀਅਤ ਕਰਵਾਤੀ, ਫਲਾਣੇ ਮੁੰਡੇ ਦੇ ਨਾਂ ਕਰਾਤੀ, ਫਲਾਣੇ ਬੱਚੇ ਦੇ ਨਾਂ ਕਰਾਤੀ, ਕਿਸੇ ਨੂੰ ਵੀ ਹਿੱਸੇਦਾਰ ਦੇ ਨਾਂ ਕਰਾਤੀ, ਆਪਾਂ ਨੇ ਦੱਸਦਾ।
ਹਾਂਜੀ। ਠੀਕ ਆ। ਹੂੰ।
ਜੇ ਉਹ ਕਿਸੇ ਬੰਦੇ ਨੇ ਨਹੀਂ ਦੱਸਿਆ ਤਾਂ ਉਹਨਾਂ ਦਾ ਕੋਈ ਆਪਣਾ ਪਰਸਨਲ ਵਕੀਲ ਹੁੰਦਾ, ਵਕੀਲ ਦੇ ਰਾਹੀਂ ਕਰਾ ਦਿੰਦਾ, ਉੱਥੋਂ ਪਤਾ ਲੱਗ ਜਾਂਦਾ।
ਠੀਕ ਆ। ਠੀਕ ਆ। ਅੱਛਾ ਜੀ।
ਜਾਂ ਪਿੰਡ ਦੇ ਨੰਬਰਦਾਰ ਤੋਂ ਵੀ ਸਾਡੇ ਪਿਤਾ ਨੇ ਕੋਈ ਵਸੀਅਤ ਤਾਂ ਨਹੀਂ ਕਰਵਾਈ ਹੈ।
ਠੀਕ ਆ।
ਜਦੋਂ ਵਸੀਅਤ ਕਰਵਾਈ ਹੈ ਤਾਂ ਉਹ ਵਸੀਅਤ ਕਰਵਾ ਕੇ ਦੱਸਦੇ ਹੀ ਹੈ ਨਾ ਬੰਦਾ ਹਰੇਕ, ਤਕਰੀਬਨ ਆਮ ਤਾਂ ਨੱਬੇ ਪਰਸੈਂਟ ਚਾਂਸ ਤਾਂ ਇਹੀ ਹੁੰਦੇ ਨੇ, ਪਚਾਨਵੇਂ ਪਰਸੈਂਟ ਵੀ ਜਦੋਂ ਬੰਦਾ ਵਸੀਅਤ ਕਰਾਉਂਦਾ ਤਾਂ ਉਹ ਦੱਸਦਾ ਵੀ ਕਿਹਨੂੰ ਕਰਾਈ ਹੈ ਕਿਹਨੂੰ ਨਹੀਂ।
ਹੂੰ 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 ਹੂੰ। ਕਿਹਨੂੰ ਕਰਾਈ ਕਿਹਨੂੰ ਨਹੀਂ ਕਰਾਈ ਜੀ। ਇੱਕ ਕੱਲ੍ਹ ਬਾਈ ਦਾ ਕਿਸੇ ਦਾ ਉਹ ਆਇਆ ਸੀ ਕਮੈਂਟ, ਕਹਿੰਦਾ ਜੀ ਮੈਂ ਆਪਣੀ ਘਰ ਵਾਲੀ ਦੇ ਨਾਂ 'ਤੇ ਵਸੀਅਤ ਕਰਾ ਰੱਖੀ ਆ, ਹੁਣ ਕਹਿੰਦਾ ਮੇਰੇ ਕੋਈ ਔਲਾਦ ਨਹੀਂ, ਹੁਣ ਮੈਂ ਅੱਗੇ ਵਸੀਅਤ ਕਰਾਉਣੀ ਆ ਮੇਰੇ ਭਤੀਜੇ ਨੂੰ।
ਹੂੰ ਹੂੰ ਹਾਂ, ਉਹ ਵਸੀਅਤ ਕੈਂਸਲ ਕਰਾ ਕੇ ਦੁਬਾਰੇ ਭਤੀਜੇ ਨੂੰ ਕਰਾ ਸਕਦਾ ਜੀ।
ਅੱਛਾ, ਪਹਿਲੀ ਉਹਦੀ ਘਰ ਵਾਲੀ ਕੈਂਸਲ ਹੋਊਗੀ,
ਆ ਪਹਿਲੀ ਕਹਾਂ ਜਿਹੜੀ ਘਰ ਵਾਲੀ ਦੇ ਨਾਂ ਵਸੀਅਤ ਕਰਾਈ ਉਹਨੂੰ ਕੈਂਸਲ ਕਰਾ ਦੇ, ਉਹਦੇ ਵਿੱਚ ਵੇਰਵਾ ਪਾ ਦੇ ਮੈਂ ਇੰਨੇ ਤਰੀਕ ਨੂੰ ਫਲਾਣੇ ਮੇਰੇ ਘਰ ਵਾਲੀ ਦੇ ਨਾਂ ਵਸੀਅਤ ਕਰਾਈ ਸੀ, ਪਰ ਮੈਂ ਹੁਣ ਜਾਣੀ ਕਿ ਉਹਨੂੰ ਕੈਂਸਲ ਕਰਕੇ ਮੈਂ ਫਲਾਣੇ ਭਤੀਜੇ ਦੇ ਨਾਂ ਵਸੀਅਤ ਕਰ ਰਿਹਾ।
ਹਾਂ ਵੀ ਉਹ ਮੇਰੀ ਸਾਂਭ ਸੰਭਾਲ ਕਰ ਰਿਹਾ ਜੋ ਵੀ ਹੈ। ਠੀਕ ਆ ਜੀ। ਤੇ ਅੱਗੇ ਮੁਸਤਰੀ ਤੇ ਮਕਬੂਜਾ ਮੁਸਤਰੀ ਕੀ ਹੁੰਦਾ ਜੀ ਇਹ?
ਮੁਸਤਰੀ ਦਾ ਮਤਲਬ ਹੁੰਦਾ ਖਰੀਦਦਾਰ, ਮਕਬੂਜਾ ਦਾ ਮਤਲਬ ਹੁੰਦਾ ਜਿਸ ਤਰ੍ਹਾਂ ਆਪਣਾ ਮਕਾਨ ਹੈ ਵੀ ਇਹ ਤੇ ਮੇਰਾ ਇਹ ਉਸ ਕਿਹਦੇ ਬੰਦੇ ਦਾ ਕਬਜ਼ਾ ਹੈ, ਮੁਸਤਰੀ ਦੀ ਕਬਜ਼ਾ, ਖਰੀਦਦਾਰ ਦੀ ਕਬਜ਼ਾ ਹੈ।
ਹਾਂ ਜੀ।
ਮਕਬੂਜਾ ਮੁਸਤਰੀ ਦਾ ਮਤਲਬ ਇਹ ਹੋ ਗਿਆ।
ਕਾਸ਼ਤ ਮੁਸ਼ਤਰੀ ਦਾ ਮਤਲਬ ਹੋ ਗਿਆ ਜੇ ਵੈਂਦੜ ਜ਼ਮੀਨ ਹੈ, ਉੱਥੇ ਵੀ ਵੀ ਕਾਸ਼ਤ ਜਿਹੜਾ ਖਰੀਦਦਾਰ ਹੈ ਉਹ ਕਰ ਰਿਹਾ।
ਹਾਂ ਜੀ, ਉਹ ਕਰ ਰਿਹਾ।
ਮਕਬੂਜਾ ਦਾ ਮਤਲਬ ਹੁੰਦਾ ਹੈ ਜਿਹੜੀ ਚੀਜ਼ ਦੀ ਖੇਤੀ ਨਹੀਂ ਹੁੰਦੀ, ਮਕਾਨ ਹੋ ਗਿਆ, ਕੋਈ ਕੋਠਾ ਹੋ ਗਿਆ, ਕੋਈ ਫੈਕਟਰੀ ਹੋ ਗਈ, ਉੱਥੇ ਮਕਬੂਜਾ ਮੁਸ਼ਤਰੀ ਆਉਂਦਾ ਵੀ ਜਿਹੜਾ ਖਰੀਦਦਾਰ ਹੈ ਉਸੇ ਦੀ ਹੈ ਕਬਜ਼ਾ ਜੀ।
ਹੂੰ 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 ਅੱਛਾ, ਜਿਹਦਾ ਜਿਹਨੇ ਖਰੀਦਿਆ।
ਹਾਂ,
ਇੱਕ ਫ਼ਰਦ ਵਿੱਚ ਸੇਲ ਡੀਡ ਕਿਉਂ ਲਿਖਿਆ ਹੁੰਦਾ ਜੀ?
ਸੇਲ ਡੀਡ ਜਿਹੜੀ ਰਜਿਸਟਰੀ ਹੈ ਨਾ ਜੀ, ਪਹਿਲਾਂ ਤਾਂ ਜਦੋਂ ਆਪਾਂ ਇੰਤਕਾਲ ਕਰਾਉਂਦੇ ਸੀ ਇੰਤਕਾਲ ਹੀ ਹੁੰਦਾ ਸੀ।
ਹਾਂ ਜੀ। ਅੱਛਾ, ਹਾਂ ਜੀ,
ਕੋਈ ਰਜਿਸਟਰੀ ਹੁੰਦੀ ਹੈ ਨਾ ਜੀ, ਜੇ ਆਪਾਂ ਇੰਤਕਾਲ ਨਹੀਂ ਕਰਾਉਂਦੇ ਉਹਦੇ ਵਿੱਚ ਸੇਲ ਡੀਡ ਦਾ ਵੇਰਵਾ ਦੇ ਕੇ ਅੰਦਰਾਜ ਆ ਜਾਂਦਾ ਵੀ ਆਹ ਸੇਲ ਡੀਡ ਹੋਈ ਹੈ, ਇੰਨੀ ਤਰੀਕ ਨੂੰ ਹੋਈ ਹੈ, ਫਲਾਣੇ ਬੰਦੇ ਨੇ ਫਲਾਣੇ ਦੇ ਨਾਂ ਰਜਿਸਟਰੀ ਕਰਾਈ ਹੋਈ ਹੈ, ਤਾਂ ਕਿ ਜੇ ਇੰਤਕਾਲ ਨਹੀਂ ਹੋਇਆ ਤਾਂ ਵੀ ਕੱਲ੍ਹ ਨੂੰ ਕਿਸੇ ਨਾਲ ਜਾਣੀ ਕਿ ਫਰਾਰ ਨਾ ਹੋ ਜਾਵੇ।
ਠੀਕ ਹੈ। ਇੱਕ ਹੈ ਮੇਰੇ ਦਾਦੇ ਨੇ ਮੇਰੇ ਚਾਚੇ ਦੇ ਨਾਮ ਦੋ ਕਿੱਲੇ ਵੱਧ ਨਾਮ ਕਰਵਾ ਦਿੱਤੇ, ਵੀ ਹੁਣ ਕੀ ਕਰੀਏ ਅਸੀਂ?
ਹੂੰ ਹੁਣ ਕੁਛ ਨਹੀਂ ਹੋਣਾ ਜੀ, ਉਹਨੇ ਕਰਾਤੀ ਜਾਣੀ ਕਿ ਜੇ ਤਾਂ ਜੱਦੀ ਹੈ ਜੀ, ਫਿਰ ਤੁਸੀਂ ਕੇਸ ਪਾ ਸਕਦੇ ਹੋ ਵੀ ਸਾਡੀ ਜੱਦੀ ਸਾਡਾ ਇੰਨਾ ਹਿੱਸਾ ਬਣਦਾ ਸੀ।
ਹਾਂ ਜੀ, ਵੀ ਇੰਨਾ ਬਰਾਬਰ ਬਣਦਾ ਸੀ।
ਹਾਂ, ਦੇਖੋ ਜਦੋਂ ਉਹ ਕਰਾ ਗਿਆ ਤਾਂ ਜੇ ਜੱਦੀ ਨਹੀਂ ਹੈਗੀ ਫਿਰ ਕੁਛ ਨਹੀਂ ਬਣਨਾ।
ਅੱਛਾ ਜੀ। ਇੱਕ ਲੱਠੇ 'ਚ ਰਸਤੇ ਤੇ ਪਹੀਆਂ ਕਿਵੇਂ ਬਦਲੀਆਂ ਜਾ ਸਕਦੀਆਂ ਨੇ ਜੀ?
ਨਹੀਂ, ਜਿਹੜੀਆਂ ਲੱਗੀਆਂ ਹੋਈਆਂ ਪਹੀਆਂ ਨੇ ਨਾ ਜੀ, ਉਹ ਬਦਲੀ ਤਾਂ ਜਾ ਸਕਦੀ ਹੈ।
ਹੂੰ
ਜਿਵੇਂ ਸਪੋਜ਼ ਕਰੋ ਕੋਈ ਪਹੀ ਹੈ, ਪੰਚਾਇਤ ਦੇ ਨਾਂ ਮਾਲਕੀ ਹੈ, ਉਹ ਪਹੀ ਜ਼ਿਆਦਾ ਲੰਬੀ ਪੈਂਦੀ ਹੈ, ਕੋਈ ਸ਼ਾਰਟਕਟ ਪਹੀ ਹੋਰ ਲੱਗਦੀ ਹੁੰਦੀ ਹੈ, ਉਹ ਪੰਚਾਇਤ ਡਾਇਰੈਕਟਰ ਤੋਂ ਪ੍ਰਵਾਨਗੀ ਲੈ ਕੇ ਪੰਚਾਇਤ ਮਤਾ ਪਾ ਕੇ ਦਊਗੀ ਵੀ ਅਸੀਂ ਆਹ ਪਹੀ ਦੀ ਮਾਲਕੀ ਇਹਨੂੰ ਦੇ ਰਹੇ ਹਾਂ, ਇਹਦੀ ਬੱਟੇ ਇਹਦੀ ਜ਼ਮੀਨ ਚੋਂ ਆਹ ਪਹੀ ਲੈ ਰਹੇ ਹਾਂ ਜੀ।
ਹੂੰ ਠੀਕ ਹੈ ਜੀ।
ਪੰਚਾਇਤ ਡਾਇਰੈਕਟਰ ਦੀ ਪ੍ਰਵਾਨਗੀ ਨਾਲ ਜਦੋਂ ਕੋਈ ਚੀਜ਼ ਚੇਂਜ ਹੋਊਗੀ ਪੰਚ ਪਹੀਆਂ ਰਸਤੇ ਫਿਰ ਚੇਂਜ ਹੋ ਸਕਦੇ ਨੇ, ਵੈਸੇ ਨਹੀਂ, ਵੈਸੇ ਨਹੀਂ ਚੇਂਜ ਹੋ ਸਕਦੇ।
ਹਾਂ ਜੀ, ਹਾਂ, ਵੈਸੇ ਨਹੀਂ ਚੇਂਜ ਹੋ ਸਕਦੀਆਂ ਜੀ।
ਜਾਂ ਪਹਿਲਾਂ ਕਿਸੇ ਨੇ ਅਪੀਲ ਪਾ ਕੇ ਸੀਓ ਤੋਂ ਜਾਂ ਐਸਓ ਤੋਂ ਕੋਈ ਤੜਾਈ ਹੋਈ ਹੈ, ਪਹੀ ਹੋਰ ਲਵਾਈ ਹੋਈ ਹੈ, ਉਹ ਉਹਨਾਂ ਦੇ ਫੈਸਲੇ ਨਾਲ ਜਿਹੜਾ ਇੰਤਕਾਲ ਹੋਏ ਹੋਏ ਨੇ ਉਹਨਾਂ ਫੈਸਲਿਆਂ 'ਚ ਬਦਲੀ ਹੋਈਆਂ ਨੇ ਪਹੀਆਂ ਜੀ।
ਹਾਂ ਜੀ, ਹਾਂ, ਠੀਕ ਹੈ ਜੀ, ਫਿਰ ਹੋ ਸਕਦਾ ਜੀ।
ਹਾਂਜੀ, ਫਿਰ
ਇਹ ਕਹਿੰਦੇ ਪੱਕੀ ਵਿਰਾਸਤ ਕਿਵੇਂ ਹੋ ਸਕਦੀ ਹੈ? ਇਹਦਾ ਮਤਲਬ ਕੀ ਹੈ? ਪੱਕੀ ਵਿਰਾਸਤ ਕਿਹਨੂੰ ਕਹਿੰਦੇ ਨੇ ਲੋਕ ਇਹ?
ਪੱਕੀ ਵਿਰਾਸਤ ਨਹੀਂ ਕਹਿ ਸਕਦੇ, ਪੱਕੀ ਵਸੀਅਤ ਹੋਊਗੀ।
ਅੱਛਾ,
ਪੱਕੀ ਵਿਰਾਸਤ ਦੀ ਥਾਂ ਪੱਕੀ ਵਸੀਅਤ ਹੋਣੀ, ਪੱਕੀ ਵਸੀਅਤ ਤੇ ਕੱਚੀ ਵਸੀਅਤ।
ਓਕੇ,
ਪੱਕੀ ਵਸੀਅਤ ਹੋਊਗੀ ਜਿਹੜੀ ਰਜਿਸਟਰਡ ਵਸੀਅਤ ਹੈ ਜੀ, ਕੱਚੀ ਵਸੀਅਤ ਜਿਹੜੀ ਆਪਾਂ ਘਰੇ ਲਿਖ ਲੈਂਦੇ ਹਾਂ ਉਹਨੂੰ ਕੱਚੀ ਵਸੀਅਤ, ਖਾਨਗੀ ਖਾਨਗੀ ਵਸੀਅਤ।
ਰਜਿਸਟਰਡ ਹੋ ਗਈ, ਖਾਨਗੀ ਕਹਿ ਦਿੰਦੇ ਆਪਾਂ, ਘਰੇਲੂ।
ਹਾਂਜੀ ਹਾਂਜੀ ਹਾਂਜੀ
ਠੀਕ। ਕਹਿੰਦੇ taqseem ਦੇ ਦੌਰਾਨ ਜੇਕਰ ਕੋਈ ਓਬਜੈਕਸ਼ਨ ਲੱਗੇ ਤਾਂ taqseem ਟੁੱਟ ਸਕਦੀ ਹੈ ਜਾਂ ਨਹੀਂ?
ਜੀ। ਜੇ ਕੋਈ ਜੈਨੂਨ ਉਹ ਲੱਗਿਆ ਨਾ ਜੀ ਵੀ ਹਾਂ ਇਹ ਕਾਰਨ ਜਾਣੀ ਕਿ taqseem 'ਚ ਜਾਣੀ ਕਿ ਇਹ ਗੱਲ ਕਲੀਅਰ ਨਹੀਂ ਹੋਈ ਹੈ, ਹਾਂ, ਜਾਂ ਮਾਲਕੀ ਕਿਸੇ ਦੀ ਗਲਤ ਹੈ ਵੀ ਇਹਦੀ ਇੰਨੀ ਮਾਲਕੀ ਨੂੰ ਗਲਤ ਪੈ ਗਈ ਜੀ, ਇਹਦੀ ਮਾਲਕੀ ਇੰਨੀ ਬਣਦੀ ਹੈ ਜੀ, ਕੋਈ ਰੀਜ਼ਨ ਕਾਰਨ ਹੋਵੇ ਫਿਰ ਟੁੱਟ ਸਕਦੀ ਹੈ ਜੀ।
ਹਾਂ, ਕਲੀਅਰ ਹੈ। ਹੂੰ ਹੂੰ ਅੱਛਾ ਜੀ, ਨਹੀਂ ਨਹੀਂ ਹੋ ਸਕਦਾ।
ਨਹੀਂ ਨਹੀਂ,
ਕਿ ਦਸ ਸਾਲ ਪਹਿਲਾਂ ਕਿਸੇ ਬੰਦੇ ਨੇ ਗਿਰਦਾਵਰੀਆਂ ਕਰਾਈਆਂ ਸੀ ਤੇ ਹੁਣ ਉਹ ਠੀਕ ਹੋ ਸਕਦੀਆਂ ਨੇ?
ਹਾਂ, ਗਿਰਦਾਵਰੀਆਂ ਦੇਖੋ ਸਪੋਜ਼ ਕਰੋ ਜਿਹੜੇ ਬੰਦੇ ਨੇ ਗਿਰਦਾਵਰੀ ਕਰਾਈ ਹੈ ਨਾ ਜੀ, ਉਹ ਬੰਦੇ ਦਾ ਕਬਜ਼ਾ ਨਹੀਂ ਹੈ, ਉਹ ਜਿਹੜਾ ਬੰਦਾ ਠੀਕ ਕਰਾਉਣਾ ਚਾਹੁੰਦਾ ਉਹਦਾ ਕਬਜ਼ਾ ਹੈ, ਫਿਰ ਉਹ ਗਿਰਦੌਰੀ ਚੇ ਕਰਾ ਸਕਦਾ ਤਹਿਸੀਲਦਾਰ ਸਾਹਿਬ ਦੇ ਸਬ ਜਿਹੜਾ ਵੀ ਮੌਕੇਦਾਰ ਰੈਵਨਿਊ ਅਫਸਰ ਹੈਗੇ ਉਹਦੇ ਕੇਸ ਪਾ ਕੇ ਆਪਦੀ ਗਿਰਦੌਰੀ ਕਰਾ ਸਕਦਾ,
ਹਾਂ ਜੀ। ਹੂੰ ਠੀਕ ਹੈ ਜੀ। ਅਗਰ ਜਿਹਦਾ ਕਬਜ਼ਾ ਨਹੀਂ ਹੈਗਾ ਉਹ ਤਾਂ ਨਹੀਂ ਫਿਰ ਕਰ।
ਉਹ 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 ਚੇਂਜ ਨਹੀਂ ਕਰਾ ਸਕਦਾ। ਸਪੋਜ਼ ਕਰੋ ਕਿਸੇ ਨੇ ਦਸ ਸਾਲ ਪਹਿਲਾਂ ਗਿਰਦੌਰੀ ਕਰਾ ਲਈ ਆਪਦੇ ਨੂੰ, ਕਬਜ਼ਾ ਉਹਦਾ ਅੱਜ ਵੀ ਹੋਇਆ ਉਸੇ ਦਾ, ਉਹ ਗਿਰਦੌਰੀ ਚੇਂਜ ਨਹੀਂ ਹੋ ਸਕਦੀ।
ਹਾਂ ਜੀ, ਹਾਂ, ਠੀਕ ਆ। ਮੰਨ ਲਓ ਕਬਜ਼ਾ ਤਾਂ ਮੇਰਾ, ਗਿਰਦਾਵਰੀਆਂ ਕਿਸੇ ਹੋਰ ਨੇ ਕਰਾਤੀਆਂ, ਫਿਰ ਹੋ ਸਕਦੀਆਂ ਨੇ।
ਹਾਂ ਹਾਂ, ਫੇਰ ਚੇਂਜ ਕਰਾ ਸਕਦੇ ਹੋ ਤੁਸੀਂ, ਫੇਰ ਹੋ ਸਕਦੀਆਂ ਨੇ। ਹਾਂ,
ਠੀਕ ਹੈ ਜੀ, ਠੀਕ। ਇੱਕ ਹਿੱਸੇਦਾਰਾਂ ਬਾਇਆਨ ਮੁਸਤਰੀਆਂ ਕਾਸਤ ਮੁਸਤਰੀਆਂ।
ਹਿੱਸੇਦਾਰ ਬਾਇਆਂ ਦਾ ਮਤਲਬ ਹੁੰਦਾ ਵੀ ਜਿਹੜਾ ਇਹ 'ਚ ਖੇਵਟ 'ਚ ਹਿੱਸੇਦਾਰ ਹੈ, ਉਹ ਫਲਾਣਾ ਬੰਦਾ ਨਾਂ ਪਾਇਆ ਹੁੰਦਾ, ਫਲਾਣਾ ਸਿੰਘ ਹਿੱਸੇਦਾਰ ਬਾਇਆ, ਵੀ ਇਹ ਹਿੱਸੇਦਾਰ ਨੇ ਜ਼ਮੀਨ ਵੇਚੀ ਹੈ।
ਹੂੰ ਹਾਂਜੀ,
ਬਾਇਆ ਦਾ ਮਤਲਬ ਹੋ ਗਿਆ ਵੇਚੀ।
ਠੀਕ ਹੈ ਜੀ।
ਮੁਸ਼ਤਰੀ ਦਾ ਮਤਲਬ ਹੋ ਗਿਆ ਖਰੀਦਦਾਰ, ਵੀ ਇਹਨੇ ਫਲਾਣੇ ਬੰਦੇ ਨੇ ਖਰੀਦੀ ਹੈ।
ਖਰੀਦਦਾਰ, ਠੀਕ ਹੈ ਜੀ।
ਇਹ ਜਦੋਂ ਆਪਾਂ ਕੋਈ ਬਾਇਆ ਸ਼ਬਦ ਆਉਂਦਾ ਨਾ, ਉੱਪਰ ਨਾਂ ਲਿਖਿਆ ਹੁੰਦਾ ਫਲਾਣਾ ਸਿੰਘ ਹਿੱਸੇਦਾਰ ਬਾਇਆ, ਬਾਇਆ ਦਾ ਮਤਲਬ ਹੋ ਗਿਆ ਵੇਚਣ ਵਾਲਾ।
ਹਾਂ ਜੀ ਹਾਂ, ਵੇਚਣ ਵਾਲਾ।
ਗਾਹਾਂ ਨਾਂ ਲਿਖਿਆ ਹੁੰਦਾ ਵੀ ਫਲਾਣਾ ਸਿੰਘ ਫਲਾਣਾ ਸਿੰਘ ਪੁੱਤਰ ਫਲਾਣਾ ਸਿੰਘ ਮੁਸਤਰੀ, ਉਹਦਾ ਮਤਲਬ ਹੋ ਗਿਆ ਵੀ ਇਹ ਖਰੀਦਦਾਰ ਹੈ।
ਮੁਸਤਰੀ,
ਗਾਹਾਂ ਕਾਸਤ ਮੁਸਤਰੀ ਦਾ ਮਤਲਬ ਹੁੰਦਾ ਵੀ ਇਹ ਵਾਹੁੰਦਾ ਵੀ ਇਹੀ ਹੈ, ਜਿਹੜੇ ਨੇ ਖਰੀਦੀ ਹੈ ਵਾਹੁੰਦਾ ਵੀ ਇਹੀ ਹੈ।
ਠੀਕ ਹੈ, ਠੀਕ ਹੈ ਜੀ। ਪਾਉਂਦਾ ਵੀ ਹੈ। ਇੱਕ ਆਪਾਂ ਮਸਕੂਕੀ ਸ਼ਬਦ ਕਹਿ ਰਹੇ ਤੇ।
ਮਸਕੂਕੀ ਮਤਲਬ ਹੁੰਦਾ ਹੈ ਵੀ ਕੋਈ ਗਲਤੀ ਹੈ, ਮਸਕੂਕ ਕੀਤਾ, ਗਲਤ ਹੋਇਆ ਹੋਇਆ, ਉਹਨੂੰ ਠੀਕ ਕਰਨਾ ਮਸਕੂਕੀ।
ਹਾਂਜੀ, ਹੂੰ ਅੱਛਾ ਜੀ, ਉਹਨੂੰ ਮਸਕੂਕੀ ਕਿਹਾ ਜਾਂਦਾ ਜੀ।
ਹਾਂ
ਸਰ, ਨਾਨਾ ਦੋਹਤੇ ਨੂੰ ਬਲੱਡ ਰਿਲੇਸ਼ਨ ਵਿੱਚ ਰਜਿਸਟਰੀ ਕਰਵਾ ਸਕਦਾ?
ਹਾਂ, ਰਜਿਸਟਰੀ ਹੋ ਸਕਦੀ, ਦੋ ਤਿੰਨ ਹੋ ਸਕਦੀ ਨਾਨੇ ਵੱਲੋਂ
ਨਾਨੇ ਵੱਲੋਂ ਹੋ ਸਕਦੀ ਹੈ ਜੀ।
ਹੋ ਸਕਦੀ, ਦਾਦਾ ਪੋਤੇ ਨੂੰ ਵੀ ਕਰਾ ਸਕਦਾ।
ਦਾਦਾ ਪੋਤੇ ਨੂੰ ਵੀ ਕਰਵਾ ਸਕਦਾ।
ਹਾਂ
ਇਹਦੇ ਵਿੱਚ ਕਈ ਬੰਦੇ ਇਹ ਵੀ ਇਤਰਾਜ਼ ਕਰਦੇ ਨੇ ਵੀ ਜੇ ਮੰਨ ਲਓ ਦਾਦਾ ਪੋਤੇ ਨੂੰ ਕਰਾ ਰਿਹਾ, ਮੰਨ ਲਓ ਸਪੋਜ਼ ਕਰੋ ਆਪਦੇ ਮੁੰਡੇ ਨੂੰ ਛੱਡ ਰਿਹਾ ਇੱਕ ਤਰ੍ਹਾਂ ਦਾ, ਫਿਰ ਉੱਥੇ ਮੁੰਡਾ ਇਤਰਾਜ਼ ਕਰ ਸਕਦਾ?
ਹਾਂ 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 ਹਾਂ। ਨਹੀਂ, ਮੁੰਡੇ ਦਾ ਇਤਰਾਜ਼ ਕੀ ਪਊਗਾ? ਮੁੰਡੇ ਦੇ ਆਪਦੇ ਨਾਲ ਹੋਈ ਕਿ ਮੁੰਡੇ ਨਾਲ ਹੋਈ? ਮੇਰੀ ਗੱਲ ਸੁਣਨਾ ਜੀ, ਉਹਦਾ ਇਤਰਾਜ਼ ਤਾਂ ਤਾਂ ਹੈ, ਉਹ ਇਤਰਾਜ਼ ਕਈ ਵਾਰੀ ਇਹ ਹੁੰਦਾ ਹੈ, ਬਾਪ ਨੂੰ ਇਹ ਲੱਗਦਾ ਵੀ ਹਾਂ ਮੇਰਾ ਮੁੰਡਾ ਤਾਂ ਸ਼ਰਾਬੀ ਹੈ ਜਾਂ ਕੋਈ ਨਸ਼ੇ ਪੱਤੇ ਵਾਲਾ ਹੈ, ਵੀ ਇਹ ਜ਼ਮੀਨ ਮੇਰੀ ਬਰਬਾਦ ਨਾ ਕਰਦੇ, ਇਸ ਕਰਕੇ ਡਰਦਾ ਮਾਰਾ ਕਈ ਵਾਰੀ ਪੋਤੇ ਨੂੰ ਕਰਾ ਦਿੰਦਾ।
ਹੂੰ ਹੂੰ ਠੀਕ ਆ, ਕਈ ਵਾਰੀ ਕਰਵਾ ਜਾਂਦਾ, ਉਹ ਹੋ ਜਾਂਦੀ ਹੈ ਕੋਈ ਦਿੱਕਤ।
ਹੋ ਜਾਂਦੀ ਹੈ।
ਦੋਸਤੋ, ਜੇਕਰ ਤੁਹਾਡੇ ਹੋਰ ਕੋਈ ਸਵਾਲ ਰਹੇਗਾ ਤਾਂ ਸਾਨੂੰ ਵੀਡੀਓ ਵਿੱਚ ਕਮੈਂਟ ਕਰਕੇ ਦੱਸਿਓ। ਤਾਂ ਇੱਕ ਵਾਰ ਫਿਰ ਤੋਂ ਤੁਹਾਡਾ ਵੀ ਸਰ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸਾਡੀ ਜਾਣਕਾਰੀ ਕਿਵੇਂ ਲੱਗਦੀ ਹੈ ਕਮੈਂਟ ਕਰਕੇ ਦੱਸਿਆ ਕਰੋ। ਤੇ ਆਪਣਾ ਜਿਹੜਾ ਪਲੇ ਸਟੋਰ ਐਪ ਸਟੋਰ ਤੇ ਐਪ ਆ ਉਹ ਫੈਮਿਲੀ ਕੰਟੈਂਟ ਆ। ਵੈਸੇ ਵੀ ਸਾਡੀਆਂ ਵੀਡੀਓ ਜਿੰਨੀਆਂ ਵੀ ਹੁੰਦੀਆਂ ਨੇ ਸਰ ਨਾਲ, ਉਹ ਫੈਮਿਲੀ ਕੰਟੈਂਟ ਵਾਲੀਆਂ ਹੁੰਦੀਆਂ ਨੇ। ਮੇਰੀਆਂ ਭੈਣਾਂ, ਮੇਰੀਆਂ ਮਾਵਾਂ, ਸਾਡੀਆਂ ਬੱਚੀਆਂ, ਬੇਟੀਆਂ, ਕੋਈ ਵੀ ਦੇਖ ਲੇ ਸਾਡੇ ਕੰਟੈਂਟ ਨੂੰ। ਸਾਡਾ ਚੈਲੰਜ ਆ ਤੇ ਇੱਕ ਵੀ ਸ਼ਬਦ ਜਾਂ ਇੱਕ ਵੀ ਕੋਈ ਵੀਡੀਓ ਦੀ ਕਲਿੱਪ ਇੱਦਾਂ ਨਾ ਹੋਵੇ ਅਸੀਂ ਕਿ ਉਹਨੂੰ ਪਰਿਵਾਰ 'ਚ ਬੈਠ ਕੇ ਨਾ ਦੇਖ ਸਕੀਏ। ਸਗੋਂ ਜਦੋਂ ਤੁਸੀਂ ਦੇਖੋਗੇ ਤੁਹਾਨੂੰ ਬੜਾ ਮਾਣ ਮਹਿਸੂਸ ਹੋਊਗਾ ਕਿ ਅਸੀਂ ਆਪਣੇ ਬੱਚਿਆਂ ਦੇ ਨਾਲ ਸ਼ੁਰੂ ਤੋਂ ਛੋਟੇ ਹੁੰਦਿਆਂ ਹੀ ਉਹਨਾਂ ਨੂੰ ਅਸੀਂ ਇੱਕ ਪ੍ਰਾਪਰਟੀ ਦੇ ਨਾਲ ਜੋੜ ਰਹੇ ਹਾਂ, ਜੋ ਅੱਗੇ ਜਾ ਕੇ ਜਿਹਦੇ ਉੱਪਰ ਸਾਡੀ ਪੂਰੀ ਗੇਮ ਘੁੰਮਦੀ ਆ। ਜਦੋਂ ਅਸੀਂ ਕਿਸੇ ਚੀਜ਼ ਨੂੰ ਖਰੀਦਦੇ ਹਾਂ ਉਦੋਂ ਸਾਨੂੰ ਉਹ ਚੀਜ਼ ਦੇ ਵਿੱਚ ਇੰਟਰਸਟ ਹੁੰਦਾ, ਅਸੀਂ ਵੱਧ ਚੜ੍ਹ ਕੇ ਉਹਦੇ ਸਵਾਲ ਕਰਦੇ ਹਾਂ ਤਾਂ ਕਿ ਸਾਨੂੰ ਇਨ ਫਿਊਚਰ ਦੇ ਵਿੱਚ ਕੋਈ ਦਿੱਕਤ ਨਾ ਆਵੇ। ਹੋਰ ਕੋਈ ਸਵਾਲ ਰਹੇਗਾ ਤਾਂ ਕਮੈਂਟ ਕਰਕੇ ਦੱਸਿਓ। ਮਿਲਦੇ ਹਾਂ ਨਵੀਂ ਜਾਣਕਾਰੀ ਦੇ ਨਾਲ। ਤੁਹਾਡਾ ਵੀ ਸਰ ਦਾ ਵੀ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਸਾਰੇ ਸਰੋਤਿਆਂ ਦਾ ਜੀ।